ਹਾਂਜੀ ਹਾਂਜੀ।
ਦਾ ਕੰਮ ਹੁਣ ਕਰਦੇ।
ਅੱਗੇ ਆ ਰਾਜੂ। ਨਹੀਂ ਲੱਗਦਾ।
ਸਾਈਲੈਂਟ।
ਇਹ ਥੋੜਾ ਫੋਨ ਥੱਲੇ।
ਇਹਦੇ 'ਚ ਇਹਨਾਂ ਨੂੰ ਨਾ ਅਹ, ਸਜ਼ਾ ਵੀ ਹੋ ਗਈ ਹੈ ਦੋਨਾਂ ਭਰਾਵਾਂ ਨੂੰ।
ਅੱਛਾ।
ਇਹਨਾਂ ਨੂੰ ਕਾਫੀ ਦਸ ਦਸ ਸਾਲ ਦੀ ਸਜ਼ਾ ਵੀ ਹੋ ਗਈ। ਆਪਣੇ ਪੁੱਤਰ ਗਿਆ ਜਿਹੜਾ ਜਦੋਂ ਤੁਹਾਡੇ ਕੋਲ ਫੜੀ ਸੀ, ਤੁਹਾਨੂੰ ਕਿੱਥੋਂ ਫੜਿਆ ਸੀ ਇਹਨਾਂ ਕੇਸ ਨੂੰ?
ਬਾਈਪਾਸ ਤੋਂ ਫੜਿਆ।
ਤੇ ਤੁਹਾਡੇ ਹਸਬੰਡ ਤੇ ਕਿੰਨੇ ਪਰਚੇ ਦਰਜ?
ਇੱਕੋ ਹੀ ਹੈ ਸਰ।
ਤੇ ਜਿਹੜਾ ਉਹ ਤੁਹਾਡਾ ਦਿਓਰ ਹੈ ਦੂਸਰਾ ਜਿਹੜਾ ਜੇਠ।
ਜੇਠ। ਹਾਂਜੀ।
ਉੱਤੇ ਕਿੰਨੇ ਪਰਚੇ ਦਰਜ?
ਉਹਨਾਂ ਤੇ ਦੋ ਹੀ ਹੈ ਸਰ।
ਤੇ ਉਹਨਾਂ ਨੂੰ ਵੀ ਸਜ਼ਾ ਹੋ ਗਈ?
ਹਾਂਜੀ।
ਓਕੇ, ਕਿੰਨੀ ਸਜ਼ਾ?
ਕੀ ਕਹਿਣਾ ਹੈ?
ਅ, ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਅ, ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ, ਉਹਨਾਂ ਦੇ ਤਹਿਤ ਹੀ ਅ, ਗੁਰਦਾਸਪੁਰ ਪੁਲਿਸ ਵੱਲੋਂ ਕਾਫੀ ਲੰਬੇ ਸਮੇਂ ਤੋਂ ਅ, ਜੋ ਹੈ ਡਰੱਗ ਦੇ ਅਗੇਂਸਟ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਉਸੀ ਮੁਹਿੰਮ ਦੇ ਤਹਿਤ ਅੱਜ ਅ, ਗੁਰਦਾਸਪੁਰ ਦੇ ਵਿੱਚ ਪੂਰੇ ਡਿਸਟ੍ਰਿਕਟ ਦੇ ਲੈਵਲ ਤੇ ਹੀ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਾਫੀ ਸਾਰੇ ਜਿਹੜੇ ਸਾਡੇ ਆਇਡੈਂਟੀਫਾਈਡ ਡਰੱਗ ਹੌਟਸਪੌਟਸ ਹੈ, ਉਹਨਾਂ ਨੂੰ ਲੋਕੇਟ ਕੀਤਾ ਗਿਆ ਹੈ ਤੇ ਉੱਥੇ ਜਿਹੜੇ ਸਮਗਲਰਸ ਹੈਗੇ ਜਾਂ ਜਿਹੜੇ ਡਰੱਗ ਦੇ ਕਾਰੋਬਾਰ ਦੇ ਵਿੱਚ ਅ, ਸ਼ਾਮਿਲ ਰਹਿੰਦੇ ਹਨ, ਉਹਨਾਂ ਤੇ ਘਰਾਂ ਤੇ ਰੇਡ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਟੋਟਲ ਨੌਂ ਲੋਕੇਸ਼ਨਸ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆਇਡੈਂਟੀਫਾਈ ਕੀਤੀ ਹੈ, ਜਿੱਥੇ ਇੱਕ ਸੌ ਸਤਾਸੀ ਤੋਂ ਵੱਧ ਅ, ਜਿਹੜੇ ਹੈ ਵੱਖ-ਵੱਖ ਘਰ ਹੈਗੇ ਜਾਂ ਠਿਕਾਣੇ ਹੈ ਇਹਨਾਂ ਦੇ, ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ। ਉਹਦੇ ਤਹਿਤ ਹੀ ਅੱਜ ਇੱਥੇ ਇਸਲਾਮਾਬਾਦ ਮੁਹੱਲਾ, ਜੋ ਕਿ ਡਰੱਗ ਦੇ ਲਈ ਅ, ਕਾਫੀ ਨੋਟੋਰੀਅਸ ਹੈ, ਉੱਥੇ ਵੀ ਐਸਪੀ ਹੈੱਡਕੁਆਟਰ ਤੇ ਡੀਐਸਪੀ ਸਿਟੀ, ਐਸਐਚਓ ਸਿਟੀ ਤੇ ਬਾਕੀ ਕਾ- ਅ, ਸਾਰੇ ਆਫਸਰਸ ਤੇ ਜਿਹੜੀ ਸਾਡੀ ਟੀਮਾਂ ਹੈਗੀ, ਉਹਨਾਂ ਦੇ ਥਰੂ ਨਾਰਕੋਟਿਕਸ ਦਾ ਡੌਗ ਯੂਜ਼ ਕਰਕੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੋਈ ਕਾਮਯਾਬੀ ਹਾਸਲ ਹੋਈ ਹੈ?
ਕਾਮਯਾਬੀ ਹਾਲੇ ਹਾਸਿਲ ਹੋਈ ਹੈ, ਇੱਕ ਵੀਹ ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਹੋਈ ਹੈ, ਜੋ ਮੈਨੂੰ ਹੁਣ ਪਤਾ ਚੱਲਿਆ। ਕਈ ਥਾਵਾਂ ਤੇ ਸਾਨੂੰ ਇਲੀਗਲ ਜਿਹੜੀ ਸ਼ਰਾਬ ਦੀ ਸਟੋਰੇਜ ਕੀਤੀ ਹੁੰਦੀ ਹੈ, ਉਹ ਵੀ ਅ, ਪਤਾ ਚੱਲਿਆ, ਤਾਂ ਉਹ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਇੱਕ ਵਾਰ ਜਦੋਂ ਸਰਚ ਆਪਰੇਸ਼ਨ ਕੰਪਲੀਟ ਹੋ ਜਾਊਗਾ ਤਾਂ ਇਹਦਾ ਇੱਕ ਡਿਟੇਲਡ ਜਿਹੜਾ ਨੋਟ ਵੀ ਅਸੀਂ ਜਾਰੀ ਕਰਾਂਗੇ।
ਸਰ, ਹੋਰ ਵੀ ਕਿਤੇ ਕਰਨੀ ਚੈਕਿੰਗ ਹੈ ਇੱਥੇ ਇਸਲਾਮਾਬਾਦ ਹੀ?
ਨਹੀਂ, ਮੈਂ ਆਲਰੇਡੀ ਅਵਾਂਖਾ ਵੀ ਚੈਕਿੰਗ ਕਰਕੇ ਆਇਆ। ਅਵਾਂਖਾ ਏਐਸਪੀ ਸਾਹਿਬ ਤੇ ਅ, ਉੱਥੇ ਡੀਐਸਪੀ ਬੀਬੀ ਆਏ, ਉਹਨਾਂ ਦੀ ਟੀਮ ਲੱਗੀ ਹੋਈ ਹੈ। ਡੀਐਸਪੀ ਕਲਾਨੌਰ ਕਲਾਨੌਰ ਦੇ ਏਰੀਆ ਦੇ ਵਿੱਚ ਕਰ ਰਹੇ ਹੈ। ਐਸਪੀ ਡੀ ਜਿਹੜੇ ਹੈ ਉਹ ਅ, ਧਾਰੀਵਾਲ ਦੇ ਏਰੀਆ ਦੇ ਵਿੱਚ ਚੈਕਿੰਗ ਕਰ ਰਹੇ ਹੈ। ਇਹ ਵੱਖ-ਵੱਖ ਥਾਵਾਂ ਤੇ ਇੱਕ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈ, ਕਿਉਂਕਿ ਹੁਣ ਸਰਦੀਆਂ ਦੇ ਦਿਨ ਹੈਗੇ, ਇਸ ਟਾਈਮ ਤੇ ਕਾਫੀ ਕੰਪਲੇਂਟ ਹੁੰਦੀ ਹੈ ਕਿ ਧੁੰਦ ਦਾ ਫਾਇਦਾ ਉਠਾ ਕੇ ਕਈ ਸਮਗਲਰ ਜਿਹੜੇ ਹੈ ਉਹ ਸਮਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਹੈ। ਤੋ ਇਹਨੂੰ ਹੀ ਮੁੱਖ ਰੱਖਦੇ ਹੋਏ ਅਸੀਂ ਅਰਲੀ ਮਾਰਨਿੰਗ ਤੋਂ ਹੀ ਚੈਕਿੰਗ ਕਰਵਾਈ ਹੈ ਤੇ ਇਹਦੇ ਨਾਲ ਕਾਫੀ ਡੈਟਰੈਂਸ ਵੀ ਇਹਦਾ ਅਸਰ ਹੁੰਦਾ ਹੈ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਕਿ ਉਹ ਭਾਰੀ ਪੁਲਿਸ ਫੋਰਸ ਦੇ ਨਾਲ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਤੇ ਇੱਕ ਡੈਟਰੈਂਟ ਇਫੈਕਟ ਹੈ ਤੇ ਲੋਕਾਂ ਦੇ ਅੰਦਰ ਕੌਨਫੀਡੈਂਸ ਜਾਗਦਾ ਹੈ।
ਸਰ, ਨੌਜਵਾਨ ਅਜੇ ਵੀ ਜਿਹੜੇ ਆ ਕੁਝ ਲੱਗੇ ਹੋਏ ਆ, ਕੀ ਕਹਿਣਾ ਚਾਹੋਗੇ ਉਹਨਾਂ ਦੇ ਪੇਰੈਂਟਸ ਨੂੰ? ਕੱਲ ਵੀ ਅਸੀਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ, ਜਿਹਦੇ ਵਿੱਚ ਕਾਫੀ ਸਰਿੰਜ ਵਗੈਰਾ ਜਾਂ ਨਸ਼ੇ ਦੀ ਸਮੱਗਰੀ ਉੱਥੋਂ ਬਰਾਮਦ ਹੋਈ।
ਅ, ਜਿਹੜਾ ਅ, ਇਹ ਜਿਹੜੀ ਪ੍ਰੋਬਲਮ ਹੈਗੀ, ਕਿਉਂਕਿ ਇਹ ਸੋਸਾਇਟਲ ਪ੍ਰੋਬਲਮ ਵੀ ਹੈ, ਕਿਉਂਕਿ ਇੱਕ ਐਡਿਕਟ ਜਦੋਂ ਐਡਿਕਟ ਬਣ ਜਾਂਦਾ ਹੈ, ਉਹ ਰਾਤੋਂ ਰਾਤ ਡੀ ਐਡਿਕਟ ਨਹੀਂ ਹੋ ਸਕਦਾ। ਤੇ ਇਹ ਅਸੀਂ ਦੇਖ ਹੀ ਰਹੇ ਹਾਂ ਕਿ ਜਿਹੜੇ ਸਾਡੇ ਦੁਸ਼ਮਣ ਦੇਸ਼ ਹੈਗੇ, ਉਹਨਾਂ ਦੇ ਪ੍ਰਤੀ ਉਹਨਾਂ ਦੇ ਜਿਹੜੇ ਮਨਸੂਬੇ ਹੁੰਦੇ ਆ ਕਿ ਸਰਹੱਦ ਪਾਰੋਂ ਡਰੋਨ ਰਾਹੀਂ ਜਾਂ ਫਿਰ ਅ, ਵੱਖ-ਵੱਖ ਤਰੀਕੇ ਦੇ ਨਾਲ ਉਹ ਜਿਹੜੇ ਲੋਕ ਹੈਗੇ, ਇੱਥੇ ਦੇ ਲੋਕਲ ਹੋ ਗਏ, ਉਹਨਾਂ ਨੂੰ ਗੁੰਮਰਾਹ ਕਰਕੇ, ਪੈਸੇ ਦਾ ਲਾਲਚ ਦੇ ਕੇ ਜਾਂ ਕੋਈ ਹੋਰ ਲਾਲਚ ਦੇ ਕੇ ਇਸ ਚੀਜ਼ ਦੇ ਵਿੱਚ ਇਨਵੋਲਵ ਕਰਦੇ ਆ। ਤੇ ਇਹਦਾ ਜਿਹੜਾ ਖਾਮਿਆਜ਼ਾ ਹੈ, ਅਲਟੀਮੇਟਲੀ ਜੋ ਸਾਡਾ ਯੂਥ ਹੈ ਜਾਂ ਫਿਰ ਜੋ ਅ, ਅ, ਇਹਦੀ ਚਪੇਟ ਦੇ ਵਿੱਚ ਆ ਰਿਹਾ, ਉਹ ਇਹਦਾ ਖਾਮਿਆਜ਼ਾ ਭੁਗਤ ਰਿਹਾ। ਤਾਂ ਸਾਡੀ
ਚੈਕਿੰਗ ਅੱਗੇ ਚੱਲਦੀ
ਹਾਂਜੀ, ਚੈਕਿੰਗ ਚੱਲਦੀ ਰਹਿਣਗੀ। ਅੱਜ ਦੁਪਹਿਰ ਤੱਕ ਪੂਰਾ ਜਿਹੜਾ ਹੈ ਇਹ ਪੂਰਾ ਆਪਰੇਸ਼ਨ ਕੰਪਲੀਟ ਕੀਤਾ ਜਾਏਗਾ। ਸੇ ਅਮ, ਇਹਦੇ ਵਿੱਚ ਅਸੀਂ ਉਹ ਵੀ ਹੈਗਾ ਕਿ ਸਾਨੂੰ ਲਾਸਟ ਈਅਰ ਜਿਹੜਾ ਹੈ ਕਾਫੀ ਜ਼ਿਆਦਾ ਸਫਲਤਾ ਮਿਲੀ ਸੀ ਡਰੱਗਸ ਦਾ। ਅਸੀਂ ਆਲਮੋਸਟ ਉਣਤਾਲੀ ਕਿਲੋਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਸੀ। ਉਸ ਤੋਂ ਇਲਾਵਾ ਚਰਸ, ਗਾਂਜਾ, ਅਫੀਮ ਤੇ ਬਾਕੀ ਜਿਹੜੇ ਕੈਪਸੂਲਸ ਹੁੰਦੇ ਆ, ਉਹ ਵੀ ਰਿਕਵਰ ਕੀਤੇ ਸੀ। ਜਿਹੜੇ ਸਮਗਲਰ ਹੈ, ਉਹਨਾਂ ਦੇ ਅਗੇਂਸਟ ਅਸੀਂ ਫਾਈਨੈਂਸ਼ੀਅਲੀ ਵੀ ਕਾਫੀ ਆਪਣੀ ਐਕਟੀਵਿਟੀ ਵਧਾਈ ਹੈ। ਅ, ਕਰੀਬ ਪੰਜ ਇੱਦਾਂ ਦੇ ਸਮਗਲਰਸ ਹੈ ਜਿਨ੍ਹਾਂ ਦੀ ਅਸੀਂ ਪ੍ਰਾਪਰਟੀ ਜ਼ਬਤ ਕਰਾਈ ਹੈ। ਡੇਢ ਕਰੋੜ ਤੋਂ ਵੱਧ ਉਹਨਾਂ ਦੀ ਪ੍ਰਾਪਰਟੀ ਸੀਗੀ, ਜੋ ਕਿ ਹੁਣ ਕਬਜ਼ੇ ਅ, ਸਰਕਾਰ ਦੇ ਕਬਜ਼ੇ ਦੇ ਵਿੱਚ ਹੈਗੀ ਤੇ ਉਹਨੂੰ ਉਹ ਵੇਚ ਨਹੀਂ ਸਕਦੇ ਤੇ ਉਹਦੇ ਥਰੂ ਇਨਕਮ ਨਹੀਂ ਕਮਾ ਸਕਦੇ। ਇਸ ਤੋਂ ਇਲਾਵਾ ਅਸੀਂ ਕਈ ਸਾਰੇ ਪਿੱਟ ਦੇ ਵੀ ਕੇਸਿਸ ਬਣਾਏ ਹੈ, ਜੋ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ, ਜਿਹੜਾ ਨੋਨ ਸਮਗਲਰ ਹੈ ਔਰ ਉਹ ਆਪਣੇ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਉਹਨਾਂ ਦੇ ਅਸੀਂ ਪ੍ਰਪੋਜ਼ਲ ਬਣਾਏ ਹੈ, ਜੋ ਕਿ ਹੁਣ ਗਵਰਨਮੈਂਟ ਦੇ ਕੋਲ ਹੈਗੇ ਤੇ ਉਹਦੇ ਦੇ ਵੀ ਜਲਦ ਫੈਸਲਾ ਲੈ ਕੇ ਅ, ਇਸ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈ ਜੋ ਕਿ ਬਾਰ-ਬਾਰ ਕ੍ਰਾਈਮ ਕਰਦੇ ਆ, ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਵੀ ਪਾਵਾਂਗੇ।
ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਜੋ ਬੱਚੇ ਕਰਦੇ ਆ, ਜਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੇਰੈਂਟਸ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਾ ਜਿਹੜਾ ਹੈ ਉਹ ਇੱਕ ਨਾ ਸਿਰਫ ਅ, ਆਪਣੇ ਅ, ਉਸ ਪਰਿਵਾਰ ਨੂੰ ਖਰਾਬ ਕਰਦਾ ਹੈ, ਉਹ ਇੱਕ ਇਕਨੋਮਿਕ ਮਾਰ ਵੀ ਮਾਰਦਾ ਹੈ, ਕਿਉਂਕਿ ਨਸ਼ਾ ਕਰਨ ਦੇ ਲਈ ਪੈਸਾ ਕਾਫੀ ਅ, ਇੱਕ ਅ, ਜ਼ਰੂਰਤ ਹੁੰਦੀ ਹੈ ਪੈਸੇ ਦੀ, ਜਿਸ ਕਰਕੇ ਬੱਚਾ ਜਿਹੜਾ ਹੈ ਉਹ ਕ੍ਰਿਮੀਨਲ ਬਣ ਜਾਂਦਾ ਹੈ। ਤੇ ਕਈ ਅਸੀਂ ਕੇਸਸ ਦੇਖੇ ਹੈ, ਬੜੇ ਸੈਂਸਿਟਿਵ ਕ੍ਰਾਈਮ, ਬੜੇ ਹੀ ਅ, ਦਰਦਨਾਕ ਕ੍ਰਾਈਮ ਬੱਚੇ ਜਿਹੜੇ ਉਹ ਕਰ ਦਿੰਦੇ ਆ। ਤੋ ਨਸ਼ੇ ਤੋਂ ਜਿੰਨਾ ਦੂਰ ਅ, ਅ, ਰੱਖ ਸਕੀਏ ਅ, ਅਸੀਂ ਰੱਖਣਾ ਉਹ ਰੱਖਣਾ ਚਾਹੀਦਾ ਹੈ। ਪੇਰੈਂਟਸ ਨੂੰ ਉਹਨਾਂ ਦੀ ਐਕਟੀਵਿਟੀਜ਼ ਤੇ ਨਜ਼ਰ ਰੱਖਣੀ ਚਾਹੀਦੀ ਹੈ ਤੇ ਕਿੱਥੇ ਵੀ ਕੋਈ ਅਗਰ ਸ਼ੱਕ ਜਾਂ ਉਹਨਾਂ ਨੂੰ ਡਾਊਟ ਹੁੰਦਾ ਹੈ ਬੱਚੇ ਦੇ ਐਕਟੀਵਿਟੀ ਦੇ ਪ੍ਰਤੀ, ਉਹ ਈਵਨ ਪੁਲਿਸ ਨੂੰ ਆ ਕੇ ਦੱਸ ਸਕਦੇ ਹੈ। ਟੀਚਰਸ ਜਿਹੜੇ ਹੈ ਉਹ ਵੀ ਅਵੇਅਰ ਰਹਿਣ, ਬੱਚਿਆਂ ਦੀ ਐਕਟੀਵਿਟੀਜ਼ ਤੇ ਨਜ਼ਰ ਰੱਖਣ ਤੇ ਪੁਲਿਸ ਦਾ ਸਾਥ ਦੇ ਇਸ ਮੁਹਿੰਮ ਦੇ ਵਿੱਚ। ਅਸੀਂ ਡੀ ਐਡਿਕਸ਼ਨ ਦੇ ਵਿੱਚ ਉਹਨਾਂ ਦੀ ਹੈਲਪ ਕਰਾਂਗੇ ਤੇ ਜਿਹੜੇ ਇਹ ਨਸ਼ੇੜੀ ਆ ਉਹਨਾਂ ਨੂੰ ਅਸੀਂ ਫੜ ਕੇ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਵਾਂਗੇ।